ਸਾਹਿਬ ਜੀ, ਜਿਹੜੀ ਮੰਗ ਸਾਨੂੰ ਚਾਹੀਦੀ ਆ ਉਹ ਮੰਗ ਨਹੀਂ ਗੀ ਮਿਲਦੀ।
ਕੀ ਚਾਹੁੰਦੇ ਜੇ ਜੀ ਤੁਸੀਂ?
ਸਾਨੂੰ ਚਾਹੁੰਦੇ ਆ ਵੀ ਤੀਹ ਕਿਲੋ ਕਣਕ ਇੱਕ ਜੀ ਦੀ ਹੋਵੇ ਤੇ ਕਿਲੋ ਕਿਲੋ ਇੱਕ ਜੀ ਨੂੰ ਦਾਲਾਂ ਮਿਲਣਗੀਆਂ, ਤੇਲ ਮਿਲੇ ਤੇ ਆਪਦਾ ਸਰਕਲ ਵਧੀਆ ਚੱਲੇ।
ਹਾਂਜੀ। ਹਾਂਜੀ।
ਹਾਂਜੀ
ਹਾਂਜੀ।
ਤੇ ਜਿਹੜੀ ਭੁੱਕੀ ਦੀ ਮੰਗ ਆ ਉਹ ਵੀ ਸਾਡੀ ਅਜੇ ਤੱਕ ਪੂਰੀ ਨਹੀਂ ਹੋਈ।
ਹਾਂ। ਵਾਹ।
ਹਾਂਜੀ
ਕਿਸੇ ਨੇ ਅਜੇ ਤੱਕ ਕਿਤੇ ਡ- ਇੱਕ ਵੀ ਡੋਡਾ ਨਹੀਂ ਬੀਜਿਆ।
ਹਾਂਜੀ।
ਡੋਡਾ ਨਹੀਂ ਦਿੰਦੇ?
ਨਾ ਨਾ ਜੀ।
ਜ਼ਿਆਦਾ ਨਹੀਂ, ਚਲੋ ਦੋ ਦੋ ਮਰਲੇ ਤੇ ਬੀਜੇ ਹਰ ਇੱਕ ਜੱਟ।
ਹਾਂ, ਵੀ ਭੁੱਕ ਭੁੱਕੀ ਦੇ ਹਨਾ।
ਹਾਂਜੀ।
ਭੁੱਕੀ ਭੁੱਕੀ ਤੇ ਆਹ ਜਿਹੜਾ ਗੰਦ ਪਏ ਲੋਕੀ ਖਾਂਦੇ ਆ, ਇਹ ਖਾ ਕੇ ਤੇ ਦੋ- ਖੱਸੀ ਹੁੰਦੇ ਜਾਂਦੇ ਆ ਤੇ ਬੇੜਾ ਬੈਠਾ ਜਾਂਦਾ।
ਹਾਂ। ਹਾਂਜੀ। ਨਮਰਦ ਹੋ ਗਿਆ ਜੀ, ਗੱਲ ਕੋਈ ਨਹੀਂ।
ਨਮਰਦ ਹੋਵੇ ਤਾਂ ਬੁੜੀਆਂ ਤੋਂ ਛਿੱਤਰ ਖਾਂਦੇ ਆ
ਹੁੰਦੇ ਜੀ।
ਬਿੰਦ, ਹਾਂ, ਇਹ ਗੱਲ ਪੱਕੀ।
ਤੇ ਬੁੜੀਆਂ ਗਾਂਹ ਚਲੇ ਗਈਆਂ। ਤੇ ਹੁਣ ਹੁਣ ਇਹ ਆ ਵੀ ਖੇਤੀ ਬੀਜਣ, ਆਪਦਾ ਨਜ਼ਾਰੇ ਲੈਣ ਜਿਹੜੀ ਅਗਲੀ ਪੀੜ੍ਹੀ ਆ।
ਹਾਂ। ਤੇ ਕਣਕ?
ਕਣਕ ਜਿਹੜੀ ਉਹ ਕਣਕ ਸਾਰੀ ਚੌਦਾਂ ਕਿਲੋ ਦਿੰਦੇ ਆ,
ਹਾਂ।
ਹਾਂਜੀ
ਤੀਹ ਕਿਲੋ ਅੱਗੇ ਇੱਕ ਜੀ ਦੀ,
ਹਾਂ।
ਹਾਂਜੀ, ਉਹ ਘਟ ਗਈ ਆ ਜੀ।
ਤੇ ਹੁਣ ਪੰਦਰਾਂ ਕਿਲੋ ਕਣਕ ਘਟਾਤੀ ਆ।
ਹਾਂ।
ਤੇ ਹੁਣ ਦੱਸੋ ਵੀ ਕੀ ਗਰੀਬ ਕਰਨ ਉਹ ਹੈ?
ਹਾਂ, ਉਹਦਾ ਸਰਕਾਰ ਕਿਵੇਂ ਆ?
ਹਰ ਇੱਕ ਨੂੰ ਮਿਲੇ ਮਾੜੇ।
ਸਰਕਾਰ ਤਾਂ ਠੀਕ ਆ, ਜਿਹੜੇ
ਸਰਕਾਰ ਤੇ ਠੀਕ ਆ, ਪਰ
ਵਧੀਆ ਕੰਮ ਕਾਰ ਕਰ ਰਹੀ ਹੈ ਨਾ?
ਹਾਂਜੀ, ਮਾੜੇ ਜ਼ਿਮੀਦਾਰ ਨੂੰ ਮਿਲੇ
ਜਿਹੜੇ ਵਿੱਚ ਬ- ਅਹ ਵਿਚੋਲੇ ਆ ਨਾ,
ਬਾਕੀ ਗੱਲ ਇਹ ਆ
ਹਾਂ।
ਵਿਚੋਲੇ ਚੱਬ ਜਾਂਦੇ ਸਾਰਾ ਕੁਝ।
ਵੀ ਮੰਗ ਨਹੀਂ ਪੂਰੀ ਕਰਨ ਦਾ ਜੀ।
ਵਿਚੋਲੇ ਜਾਬ। ਹਾਂਜੀ।
ਦਾਲਾਂ ਆਉਣੀਆਂ।
ਮੰਗ ਨਹੀਂ ਪੂਰੀ ਕਰਨ ਦਾ ਜੀ ਕੋਈ ਵੀ ਇਹ।
ਮੰਗ ਹੁਣ ਤੁਸੀਂ ਕੀ ਚਾਹੁੰਦੇ ਜੇ?
ਅਸੀਂ ਤੇ ਮੰਗ ਇਹੋ ਹੀ ਆ ਵੀ ਫੀਮ ਪੋਸਤ ਦੇ ਠੇਕੇ ਖੋਲਣ, ਭੁੱਕੀ ਦੇ ਠੇਕੇ, ਫੀਮ ਦੇ ਠੇਕੇ ਖੋਲਣ, ਤੇ ਜਿਹੜੇ ਅਮਲੀ ਆ ਉਹ ਆਨੰਦ ਲੈਣ, ਆ ਗੋਲੀਆਂ ਗੱਟੇ ਜੀ ਬੰਦ ਹੋ ਜਾਣ, ਸੁੱਖ ਲੈਣ ਆਪਦਾ।
ਹਾਂ। ਹਾਂ। ਵਾਹ, ਬਿਲਕੁਲ ਜੱਟਾ। ਹੂੰ। ਹੂੰ। ਹਾਂ। ਸੋਖ ਲੈਣ।
ਹਾਂਜੀ, ਸਰਕਾਰਾਂ ਦਾ ਇਹੋ ਕੰਮ ਹੁੰਦਾ, ਗਰੀਬ ਵਾਸਤੇ ਸਰਕਾਰ ਹੁੰਦੀ ਆ, ਤੇ ਜੇ ਕੋਈ ਸਰਕਾਰ ਦਾ ਇਹੋ ਕੰਮ ਆ, ਕੋਈ ਮਸਲਾ ਹੱਲ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਵਾਹ ਜੱਟਾ, ਬਿਲਕੁਲ ਖਰੀ ਗੱਲ ਆ।
ਹਾਂਜੀ, ਬਸ ਸਾਡੀ ਇਹੋ ਇਹੋ ਹੀ ਮੰਗ ਆ ਸਰਕਾਰ ਗੜੀ।
ਤੇ ਤੇ ਮਾਨ ਸਾਹਿਬ ਧਰਨਿਆਂ 'ਚ ਜਦੋਂ ਬਹਿੰਦੇ ਹੁੰਦੇ ਸੀ ਨਾ, ਅਸੀਂ ਧਰਨੇ ਲਾਏ ਸੀ, ਅਸੀਂ ਜਾਂਦੇ ਰਹੇ ਆ, ਤੇ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਭੁੱਕੀ ਦੇ ਠੇਕੇ ਖੁੱਲ ਜਾਣ ਨਾ ਤੇ ਜਾਂ ਕਿਤੇ ਖਸਖਸ ਦੀ ਖੇਤੀ ਹੋ ਜੇ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਬੜਾ ਵਧੀਆ ਕਿਹਾ ਸੀ ਉਹਨਾਂ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ।
ਕਿਉਂ ਭਾਈਆ, ਤੂੰ ਕੀ ਕਹਿਣਾ ਚਾਹੁੰਦਾ, ਤੇਰੀ ਕੀ ਖਵਾਇਸ਼
ਠੀਕ ਹੈ ਜੀ ਭਾਜੀ।
ਕਿੱਦਾਂ ਸਾਹਿਬ ਦੱਸ।
ਆ?
ਮੈਂ ਨਾ ਵੀ ਦਾਲਾਂ ਮਿਲ ਜਾਣ ਸਰਦਾਰ ਜੀ, ਕਣਕ ਫੁੱਲ ਮਿਲੇ।
ਇਹਨੂੰ ਨਾਲ ਹੋ ਜਾ ਕਰਾਂ। ਹਾਂ। ਹਾਂ।
ਜਿਹੜੀ ਮਹੀਨੇ ਦੇ ਮਹੀਨੇ ਦੇਈ ਜਾਣਾ, ਇਹ ਦੋ ਮਹੀਨੇ ਤਿੰਨ ਤਿੰਨ ਖ- ਆਉਂਦੀ ਨਹੀਂ ਕਣਕ ਜੀ।
ਨਹੀਂ, ਇਹ ਇਕੱਠੀ ਨਹੀਂ, ਮਹੀਨੇ ਮਹੀਨੇ ਹੁਣ ਤਾਂ ਤੁਰੀ ਆਉਂਦੀ ਆ।
ਆਹ ਹੁਣ ਤੁਰੀ ਜਾਂਦੀ, ਪਹਿਲੋਂ ਖਾਂਦੇ ਵਿੱਚੋਂ ਖਾਈ ਜਾਂਦੇ ਸੀ, ਇਹ ਫਾਲਟ ਪੈਂਦਾ ਸੀ।
ਵਿੱਚ ਉਹ ਫਿਰ ਕਈ ਹੁਣ ਨਾ ਫਾਲਟ ਪੈ ਜਾਂਦਾ ਸੀ।
ਫਾਲਟ ਬਹੁਤ ਜ਼ਿਆਦਾ ਪੈਣ ਡਿਆ ਜੀ,
ਹਾਂਜੀ, ਮਿੱਟੀ ਦਾ ਤੇਲ ਵੀ ਆਉਂਦਾ ਤੇ ਪਿੱਛੋਂ ਦਾਲਾਂ ਵੀ ਆਉਂਦੀਆਂ, ਖੰਡ ਵੀ ਆਉਂਦਾ, ਦਿੰਦਾ ਦਿੰਦੇ ਕੱਖ ਨਹੀਂ ਗੜੀ।
ਅੱਛਾ,
ਗਾੜੀ ਪਹੁੰਚ ਨਹੀਂ ਹੋਣ ਡਈ ਜੀ।
ਪਹੁੰਚ ਨਹੀਂ ਹੁੰਦੀ।
ਪਹੁੰਚ ਨਹੀਂ ਹੁੰਦੀ।
ਹਾਂਜੀ,
ਹਾਂ,
ਅੱਛਾ, ਤੁਹਾਡੀ ਮੰਗ ਆ ਵੀ ਤੀਹ ਤੀਹ ਕਿਲੋ ਕਣਕ ਮਿਲਣੀ ਚਾਹੀਦੀ ਆ, ਹਨਾ, ਮਹੀਨੇ ਦੀ।
ਮਿਲਣੀ ਚਾਹੀਦੀ ਹੈ ਇੱਕ ਜੀ ਨੂੰ ਮਹੀਨੇ ਦੀ। ਹਾਂ,
ਸਰਕਾਰ ਨਹੀਂ ਮਾੜੀ,
ਸਰਕਾਰ ਨਹੀਂ ਮਾੜੀ,
ਸਰਕਾਰ ਚੰਗੀ ਹੈ, ਸਰਕਾਰ ਬਹੁਤ।
ਸਰਕਾਰ ਚੰਗੀ ਆ, ਕੰਮ ਕਰੇ ਹਨਾ, ਕੰਮ
ਹਾਂ, ਕੰਮ
ਕੰਮ ਕਰੇ।
ਹੋ ਵੀ ਰਿਹਾ
ਹਾਂ
ਹਾਂਜੀ
ਕਿ ਨਹੀਂ, ਤੇ ਕਰਦੇ ਵੀ ਆ, ਐਵੇਂ ਖਾ ਕੇ ਆਰਾਮ ਨਹੀਂ ਕਰਨਾ।
ਹੋ ਵੀ ਰਹੇ ਆ, ਕਰਦੇ ਵੀ ਆ। ਨਾ ਨਾ ਨਾ, ਹਾਂ
ਤੇ ਬਾਕੀ ਭੁੱਕੀ ਦੀ ਮੰਗ ਆਪਣੀ ਜ਼ਰੂਰੀ ਆ,
ਹਾਂਜੀ, ਭੁੱਕੀ ਪੋਸਤ ਫੀਮ
ਇਹ ਜ਼ਰੂਰ ਇਹ ਖ- ਇਹ ਆਹ ਹੁਣ ਕਣਕ ਵੱਢ ਕੇ
ਕਿਉਂਕਿ ਚਿੱਟਾ ਪੀ ਕੇ ਕਿੰਨਾ ਚਿੱਟਾ ਪੰਜਾਬ 'ਚ ਹੋਇਆ ਪਿਆ
ਚਿੱਟੇ ਨੇ
ਪੰਜਾਬ ਦੇ ਬੇੜਾ ਗਰਕ ਹੋਇਆ ਪਿਆ ਵਾ ਅਸਲੋਂ ਹੀ।
ਆ। ਲਾਗੇ ਪਿੰਡ ਪਿੰਡ ਜੋੜ ਸਿੰਘ ਵਾਲਾ ਹੀ ਇਧਰੋਂ ਅੱਠ ਕਿਲੋ ਫੜੀ ਗਈ ਜੰਮੂ ਵੱਲੋਂ।
ਹਾਂਜੀ ਹਾਂਜੀ ਹਾਂਜੀ,
ਖਤਮ ਹੋ ਗਈ ਦੁਨੀਆ ਜੀ, ਖਤਮ ਹੋ ਗਈ ਦੁਨੀਆ, ਪੀ ਪੀ ਚਿੱਟਾ ਮੁੰਡੇ ਖਰਾਬ ਹੋ ਗਏ ਆ, ਜਨਤਾ ਦੇ ਪੱਲੇ ਕੁਛ ਨਹੀਂ ਰਿਹਾ ਜੀ।
ਹਾਂਜੀ, ਬਿਲਕੁਲ ਜੀ। ਬੀਬੀਆਂ ਛੱਡ ਕੇ ਚਲੇ ਗਈਆਂ
ਜਾਣਾ ਹੀ ਆ ਜੀ,
ਬੀਬੀਆਂ ਛੱਡ ਕੇ ਚਲ ਗਈਆਂ। ਹਾਂਜੀ ਹਾਂਜੀ ਹਾਂਜੀ,
ਕਿ ਨਹੀਂ?
ਜਾਣਾ ਹੈ।
ਕੁਝ ਛੱਡ ਕੇ ਚਲ ਗਈਆਂ, ਕੁਝ ਉਂਝ ਨਮਰਦ ਹੋ ਗਿਆ, ਕੁਝ ਬੱਚੇ ਪੈਦਾ ਨਹੀਂ ਕਰ ਸਕਦੇ ਉਹ,
ਨਮਰਦ ਹੋ ਗਏ ਆ।
ਹਾਂ, ਕੋ ਬੀਬੀਆਂ ਨਿਕਲ ਗਈਆਂ ਆ।
ਗਾਂ ਉਹਨਾਂ ਦਾ ਯੰਮ ਨਿਬੜ ਗਿਆ।
ਕਿ ਨਹੀਂ?
ਹਾਂਜੀ
ਕਿੰਨੇ ਬੇਬੀ ਟਿਊਬ ਸੈਂਟਰ ਖੁੱਲ ਗਏ ਆ।
ਹਾਂਜੀ ਹਾਂਜੀ
ਜਿਹੜੀ ਖਸਖਸ ਦੀ ਖੇਤੀ ਹੈ ਨਾ, ਇਹ ਇੱਕ ਥੰਮੀ ਤੇ ਜਿਵੇਂ ਆਪਾਂ ਰਸੋਈਆਂ ਨਹੀਂ ਹੁੰਦੀਆਂ ਸੀ ਆਪਣੇ ਘਰਾਂ ਦੇ ਵਿੱਚ, ਪਹਿਲੇ ਜ਼ਮਾਨਿਆਂ 'ਚ ਮੀਂਹ ਪੈਂਦੇ ਸੀ, ਆਪਾਂ ਥੰਮੀ ਦੇ ਦਿੰਨੇ ਹਾਂ ਥੱਲੇ ਵੀ ਕਿਤੇ ਆਪਣਾ ਢਾਰਾ ਨਾ ਡਿੱਗ ਪਏ, ਆਪਣੀ ਰਸੋਈ ਨਾ ਡਿੱਗ ਪਏ, ਹਨਾ?
ਹਾਂਜੀ। ਹਾਂਜੀ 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 ਆ ਹਾਂਜੀ, ਧਾਰਾਂ ਦੇ। ਹਾਂਜੀ ਹਾਂਜੀ ਹਾਂਜੀ।
ਇਹ ਜੇ ਖਾਸ ਖਾਸ ਤੇ ਭੁੱਕੀ ਇਹ ਇੱਕ ਥੰਮੀ ਦੇ ਰੂਪ 'ਚ ਕੰਮ ਕਰੂਗੀ ਕਿ ਨਹੀਂ?
ਆ ਥੰਮੀ ਦੇ ਥੰਮੀ ਦੇ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਅੱਜ ਤੱਕ ਨਾ ਤਾਂ ਭੁੱਕੀ ਖਾਣ ਵਾਲਾ ਮਰਿਆ, ਨਾ ਕੋਈ ਫੀਮ ਖਾਣ ਵਾਲਾ ਮਰਿਆ।
ਆ ਆ
ਬਾਈ ਜੱਗਾ ਆਪਣਾ ਮੁਕਤਸਰ ਵਾਲਾ ਆਪਣਾ ਮਿੱਤਰ ਵੀ ਆ ਤੇ ਆਪਣਾ ਭਰਾ ਵੀ ਆ।
ਹਾਂਜੀ
ਉਹਨੇ ਇੱਕ ਕਰੋੜ ਰੁਪਈਆ ਨਾਮ ਰੱਖਿਆ ਬਾਈ ਨੇ।
ਹਾਂਜੀ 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 ਹਾਂਜੀ।
ਆਂਦਾ ਅੱਜ ਤੱਕ ਕੋਈ ਬੰਦਾ ਭੁੱਕੀ ਨਾ ਮਰਿਆ ਹੋਵੇ ਜਾਂ ਕਿਤੇ ਡੋਡਿਆਂ ਨਾਲ ਮਰਿਆ ਹੋਵੇ, ਸਾਡੇ ਨਾਲ ਗੱਲਬਾਤ ਕਰ ਕਰਕੇ ਨਾ ਵੀ ਲੱਖ ਰੁਪਈਆ ਜਾਂ ਇੱਕ।
ਆ ਹਾਂਜੀ ਹਾਂਜੀ।